ਭਾਈ ਦੇਖੋ ਜਮਾਠੇਠ ਪੰਜਾਬੀ ਚ ਉਹ ਸਿੱਖ ਨਹੀਂ ਜੋ ਆਪਾਂ ਨੂੰ ਵੋਟ ਨਾ ਪਾਉਗਾ ਆਏ ਗਏ ਉਹ ਆਪਾਂ ਹੁਣ ਕੀ ਕਹੀਏ ਕੋਈ ਪਰਦੇਸੀ ਹੂ ਯੂਪੀ ਬਿਹਾਰ ਦਾ ਆਪਾਂ ਨੂੰ ਹਰ ਜਿਹਦੇ ਨਾਮ ਪਿੱਛੇ ਸਿੰਘ ਲੱਗਦਾ ਹੈ ਉਹ ਸਿੱਖ ਹੈਦਾ ਸਿੱਖੀ ਨੂੰ ਵੋਟ ਪਾਉ ਕਿਉਂਕਿ ਆਪਣੀ ਸਿੱਖਾਂ ਦੀ ਪਾਰਟੀ ਆ ਯਾਰ ਆਪਾਂ ਨੂੰ ਸਿੱਖੀ ਚਾਹੀਦੀ ਹੈ ਸਿੱਖੀ ਚ ਆਪਣੇ ਹਿਰਦੇ ਗਢੋਚਨੇ 76 ਆਪਾਂ ਖਾਈ ਜਾਂਦੇ ਆ 70 ਸਾਲਾਂ ਤੋਂ ਨਾ ਦਿੱਲੀ ਦੇ ਦੱਲਿਆਂ ਤੋਂ ਇਹਨਾਂ ਨੇ ਆਪ ਨੂੰ ਲੁੱਟਿਆ ਕੁੱਟਿਆ ਮਾਰਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਅਦਬੀ ਇਹਨਾਂ ਨੇ ਕਰਾਈ ਪਾਈ ਗੁਰਦੇਵ ਸਿੰਘ ਕੋਕੇ ਜਥੇਦਾਰ ਜੋ ਕਿ ਸਰਬੱਤ ਖਾਸ ਦੇ ਨਾਮ ਦਾ ਮਿੰਟਕ ਸਾਹਿਬ ਨੂੰ ਥਾਪਿਆ ਸੀ ਇਹਨਾਂ ਨੇ ਤਸੀਹੇ ਦੇ ਦੇ ਕੋਕੋ ਕੇ ਮਾਰਿਆ ਜਿਹੜੇ ਬੰਦੇ ਹੁਣ ਇੱਥੇ ਬੋਲਦੇ ਨੇ ਮੈਂ ਨਾਂ ਨਹੀਂ ਲੈਂਦਾ ਹੁੰਦਾ ਉਹ ਬੰਦਿਆਂ ਨੇ ਉਦੋਂ ਨਹੀਂ ਬੋਲਿਆ ਕੁਝ ਉਹਨਾਂ ਦਾ ਰਾਜ਼ ਸੀ ਸਮੇਤ ਸੈਣੀ ਉਹਨਾਂ ਦੇ ਰਾਜ਼ ਚ ਆਪ ਕੋ ਪੋਸਟ ਆਪੋਈਆ ਡੀਐਸਪੀ ਸਾਹਿਬ ਘੜੇ ਸਾਰਾ ਕੋ 10000 ਜਣੇ ਦਾ ਹਾਨੀ ਹੋਊਗਾ ਉਹ ਇਹਨਾਂ ਦੇ ਬਰੋਬਰੀ ਉਹਦੀ ਪੋਸਟ ਉਹ ਥੋੜਾ ਜਿਹਾ ਅੱਗਾ ਪੈਸ਼ਰ ਕੋਈ ਵੜਕ ਨਹੀਂ ਉਹਦੀ ਕਰ ਅਜ ਨੂੰ ਕਿਨੇ ਟਿਕਟ ਦਿੱਤੀ ਕੀ ਕੁਸ਼ ਕਰਿਆ ਇਹਨਾਂ ਨੇ ਨਸ਼ਾ ਇਹਨਾਂ ਨੇ ਆਮ ਕਰਤਾ ਦੂਜਿਆਂ ਨੇ ਬਕਿਆ ਜਾਗਾ ਹੁਣ ਭਾਈ ਜੇ ਛੋਡੇ ਖਾਤਰ ਕੋਈ ਲੜਨ ਲੱਗਿਆ ਦੇਖੋ ਅਸੀਂ ਵੀ ਲੜਦੇ ਆ ਸਾਡਾ ਵੀ ਢੰਗ ਹੈ ਜੇਕਰ ਅਮਰਤਪਾਲ ਸਿੰਘ ਖਾਲਸਾ ਨੇ ਲਹਿਰ ਚਲਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਮੋੜਾ ਪੈ ਗਿਆ ਹੁਣ ਜੇ ਲਹਿਰ ਬਣੀ ਹੈ ਸਾਰੇ ਪੰਜਾਬ 'ਚ ਸਿੱਖੀ ਦੀ ਚਾਹੇ ਹੋਰੇ ਹੋਵੇ ਚਾਹੇ ਉਹ ਸੰਗਰੂਰ ਹੋਵੇ ਭਾਈ ਦੀਪ ਸਿੰਘ ਸਿੱਧੂ ਕਰਕੇ ਤੇ ਅਮਰਤਪਾਲ ਸਿੰਘ ਖਾਲਸਾ ਕਰਕੇ ਇਹ ਗੱਲ ਨੂੰ ਆਪਾਂ ਡਰਾ ਹੀ ਨਹੀਂ ਕਰ ਸਕਦੇ ਪਰ ਯਾਰ ਆਪਾਂ ਉਹਨੂੰ ਸਮਰਥਨ ਇੰਨਾ ਤਾਂ ਦੇ ਦਈਏ ਹੁਣ ਮੈਂ ਦੇਖਦਾ ਯਾਰ ਲੋਕ ਆਪ ਮਾਰੇ ਘਰਾਂ ਚੋਂ ਨਿਕਲ ਕੇ ਉਹ ਬਹੁਤ ਚੰਗੀ ਗੱਲ ਆ ਇਹ ਵੀ ਆਪ ਦੇ ਆਪ ਲੋਕਾਂ ਨੂੰ ਪਿਆਰ ਉਹ ਮੜ ਰਿਹਾ ਸੋ ਭਾਈ ਵੱਧ ਤੋਂ ਵੱਧ ਸਾਥ ਦਿਓ ਉਹ ਕਹਿੰਦੇ ਹੁੰਦੇ ਨੇ ਮਹਿਣਾ ਪੰਛਤਾ ਮਹਿਣਾ ਕਿਸੇ ਨੂੰ ਦਿੰਦੀ ਨਹੀਂ ਪੰਛਤਾ ਮਹਿਣਾ ਕਿਸੇ ਨੂੰ ਦਿੰਦੀ ਨਹੀਂ ਆਪਣਾ ਆਪ ਦਾ ਪੰਥ ਹੈ ਕਿਹੜਾ ਬਗਾਨਾ ਤੇ ਹੁਣ ਆ ਤੁਸੀਂ ਆਪਸਾ ਵਲਾ ਲਓ ਪੰਥ ਉਹਨਾਂ ਦਾ ਕੀ ਆਪਣਾ ਜਿਨ੍ਹਾਂ ਨੇ ਆਪਾਂ ਨੂੰ ਸਾਰੀ ਉਮਰ ਹੀ ਲੁੱਟਿਆਗਾ ਛੱਤਰ ਮਾਰੇ ਨੇ ਉਹਨੂੰ ਸਵਾਲ ਕਰੇ ਗੋਪਾ ਜਲੇ ਉੱਥੋਂ ਉਹਨੂੰ ਐਂ ਪੁੱਛਿਆ ਸੀ ਸਾਨੂੰ ਜਵਾਬ ਦੇ ਸਾਡੇ ਗ੍ਰੰਥਾਂ ਦਾ 328 ਰੂਪਾਂ ਦਾ ਅਸੀਂ ਕੀ ਕਰੀਏ ਸਾਡੇ ਹਿਰਦੇ ਨੂੰ ਉੱਚੜਦੇ ਨੇ ਰੋਜ਼ ਸਾਡੇਆਂ ਗ੍ਰੰਥਾਂ ਦੀ ਬਿਰਤ ਵੀ ਹੁੰਦੀ ਹੈ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਆਪਾਂ ਪਿਛਲੀ ਵਾਰ ਇਹ ਨਚਾਰਾ ਨੂੰ ਆਪਣਾ ਗੁਰੂ ਗੋਬਿੰਦ ਸਿੰਘ ਦਾ ਦੇਸ਼ ਦੀ ਸੀਗਾ ਇਹ ਪੰਜਾਬ ਦੀ ਧਰਤੀ ਇਤੋਂ ਦੇ ਹਰਵੀਰ ਸਿੰਘ ਨਾਲ ਹੀ ਇਹ ਨਲੂਏ ਵਰਗੇ ਜਸਤਾ ਸਿੰਘ ਆਮ ਗੜੀ ਜਸਤਾ ਸਿੰਘ ਆਲੂ ਵਰਗੇ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਵਰਗੇ ਇਤੋਂ ਦੇ ਬਰਸ ਸੀ ਤੇ ਆਪਾਂ ਨੂੰ ਇਹਦਾ ਇਹਦਾ ਰਾਜਾ ਕਿਹਨੂੰ ਬਣਾਤਾ ਇੱਕ ਨਚਾਰ ਨੂੰ ਇੱਕ گاਉਣ ਵਾਲੇ ਨੂੰ ਨਚਾਰ ਦੇ ਹੱਥ ਭੰਡ ਦੇ ਹੱਥ ਮਾਸਕਰ ਦੇ ਹੱਥ ਆਪਾਂ ਰਾਜ ਸਮਾ ਤੋਣੇ ਕੀ ਕਰਿਆ ਦਿੱਲੀ ਦੇ ਬਾਰਡਰ ਤੇ ਆਪਣੇ ਨੌਜਵਾਨਾਂ ਨੂੰ ਮਰਵਾਇਆ ਕੁੱਟਿਆ ਤੇ ਐਫ ਆਈ ਆਰ ਕਰੀ ਜਿਓ ਅਮਰਤਪਾਲ ਹੋਰਾਂ ਦੇ ਐਨ ਆਈ ਸੀ ਲਵਾਉਣ ਚ ਸਭ ਤੋਂ ਅਹਿਮ ਰੋਲ ਹੋਇਆ ਦਾ ਬਾਈ ਦੀਪ ਸਿੱਧੂ ਦਾ ਉੱਥੇ ਮਰਵਾਇਆ ਇਹਨਾਂ ਨੇ ਦਿੱਲੀ ਉਦੋਂ ਇਹਨਾਂ ਦਾ ਰਾਜ ਸਿੱਧੂ ਮੂਸੇ ਵਾਲਾ ਮਰਵਾਇਆ ਇਹਨਾਂ ਦਾ ਰਾਜ ਮੇਰੇ ਘਰੋਂ ਚੱਕੇ ਨੰਗੇ ਸਿਰ ਕਮਾਇਆ ਫਿਰ ਇਹ ਕਹਿ ਦਿੰਦੇ ਨੇ ਅਸੀਂ ਸਿੱਖਾਂ ਦੇ ਠੇਕੇਦਾਰ ਆ ਮੈਂ ਹਲੇ ਤੱਕ ਆਪਦੇ ਕਕਾਰ ਨਹੀਂ ਪਾਏ ਕਿਉਂ ਨਹੀਂ ਪਾਏ ਛੋਟੇ ਜੋ ਲਗਭਗ ਪੌਣੇ ਨੇ ਜਿਲ੍ਹੇ ਕਟਿਆ ਹਾਡੀ ਐਸਪੀ ਸਾਹਿਬ ਖੜੇ ਨੇ ਇਹਨਾਂ ਦਾ ਕਾਨੂੰਨ ਆ ਇਹ ਉੱਥੇ ਕਕਾਰ ਲਾਹ ਦਿੰਦੇ ਨੇ ਕਿਉਂ ਭਾਈ ਅਸੀਂ ਕਰਹਿਤੀਏ ਕਿਉਂ ਬਣੀਏ ਜੇ ਅਸੀਂ ਕੋਈ ਚੋਰ ਹੋਈਏ ਬਲੈਕ ਹੋਸ ਤਾਂ ਕੌਮ ਪਿੱਛੇ ਲੜ ਕੇ ਗਿਆ ਕਕਾਰ ਲਾ ਕੇ ਰੱਖ ਦਿੰਦੇ ਨੇ ਦੂਰੀ ਬਾਰ ਜਾ ਜਾਈਏ ਤਾਂ ਕਰਹਿਤੀਏ ਬਣਦੇ ਆ ਅਸੀਂ ਕਿਉਂ ਕਰਹਿਤੀਏ ਬਣੇ ਇਹਨਾਂ ਦਾ ਕੋਈ ਹੱਲ ਹੋਇਆ ਪੰਜਾਬ ਦੀ ਧਰਤੀ ਤੇ ਫਿਰ ਸਿਮਰਜੀਤ ਮਾਨ ਨੂੰ ਲੋਕ ਕਹਿੰਦੇ ਸਿਮਰਜੀਤ ਮਾਨ ਨੇ ਕੀ ਕਰਿਆ ਇਹਨੇ 5 ਸਾਲ ਕਿਰਪਾਨ ਪਿੱਛੇ ਛੜਾਈ ਰੱਖਿਆ ਕਿਉਂ ਭਾਈ ਆਪਣਾ ਨਿਸ਼ਾਨ ਇਹ ਕਿਰਪਾਨ ਹੈ ਜੇ ਅੱਜ ਇਹ ਜਾਨ ਲੱਗਿਆ ਤਾਂ ਸਿਮਰਜੀਤ ਸਿੰਘ ਮਾਨ ਕੋਲੇ ਲੈ ਕੇ ਗਿਆ ਫਿਰ ਅਗਲਾ ਬੋਲੇ ਸੋਨੇਹਾ ਜੇਕਰ ਤੁਸੀਂ ਆ ਦੇ ਬੱਚਾ ਦਾ ਭਵਿੱਖ ਚਾਹੁੰਦੇ ਹੋ ਸੁਨਹਿਰਾ ਆ ਨਲੀਆਂ ਨਾਲੀਆਂ ਨੂਲੀਆਂ ਗਲੀਆਂ ਗੁਲੀਆਂ ਗਰਾਂਟਾ ਗਰੂੰਟਾ ਵਾਲਾ ਕੰਮ ਤਾਂ ਦੇ ਖੋਤੇ ਵੀ ਨਹੀਂ ਹੋਣਾ ਵਿਚਾਰੇ ਤੋਂ ਉਹ ਤਾਂ ਛੋਡੇ ਜਵਾਕਾਂ ਨੂੰ ਬਚਾ ਸਕਦਾ ਜੇ ਤੁਸੀਂ ਚਾਹੋ ਅਸੀਂ ਦੇਖੋ ਸਹੀ ਹੋ ਕੇ ਲੜ ਲਈਏ ਛੋਡੇ ਨਸ਼ਾ ਉਹਰੇ ਬਹੁਤ ਆਮ ਹੈ ਨਹੀਂ ਤਾਂ 5 ਸਾਲਾਂ ਨੂੰ ਸਾਰ ਨੂੰ ਡਾਂਗ ਕੜਾਸੇ ਚੱਕਣੇ ਪੈਣਗੇ ਕੱਲ ਯਾਦ ਰੱਖਿਓ ਜੇ ਹੋਣਾ ਹੀ ਆਪਣਾ ਰਾਜ ਆ ਸਿੱਖ ਸਿਆਸਤਾਂ ਬਹੁਲੇ ਲੋਕ ਭੌਂਕਦੇ ਨੇ ਭੌਂਕੀ ਜਾਣ ਦੋ ਆਪਾਂ ਨੇ ਕਿਸ ਤੋਂ ਕੁਝ ਨਹੀਂ ਲੈਣਾ ਕਿਸ ਨੂੰ ਮਾਰਨਾ ਨਹੀਂ ਕਹਿਣਾ ਕਿਸ ਨੂੰ ਚੰਗਾ ਨਹੀਂ ਕਹਿਣਾ ਜੇ ਕਿਸੇ ਨੇ ਕਾਮ ਲਈ ਕੁਝ ਕਰਿਆ ਤਾਂ ਕਾਮ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ ਧੰਨਵਾਦ ਆ ਭਾਈ ਤੇਰਾ ਸਿਆਣਾ ਹੁੰਦਾ ਤਾਂ ਫਤਵੇ ਵਿੱਚ ਦੇ ਕੇ ਬੈਹ ਜਾਂਦਾ ਬੁੱਢੀ ਉਮਰੇ ਲੋਕਾਂ ਤੋਂ ਗਾਲਾਂ ਆ ਲੈਂਦਾ ਜ਼ਮੀਰ ਨਾ ਪਟਵਾਉਂਦਾ ਹਣਾ ਹੁਣ ਸਾਰੀ ਕੁੱਲ ਬੰਦਾਂ ਨੂੰ ਗਾਲ ਦਿੰਦਾ ਹੈ ਮਾੜਾ ਚੰਗਾ ਬੋਲਦਾ ਪਰ ਸੋ ਇਹਦਾ ਪ੍ਰਧਾਨ ਵੀ ਪੁੱਠਾ ਸਿੱਧਾ ਬੋਲੀ ਜਾਂਦਾ ਸੀ ਹਣਾ ਚਲੋ ਆਪਾਂ ਹੁਣ ਇਹਨਾਂ ਨੂੰ ਕਹੀਏ ਇਹਦਾ ਕੀ ਕਹੀਏ ਯਾਰ ਸਿਆਣੇ ਬਿਆਣੇ ਨੇ ਸਾਰੀ ਉਮਰ ਸਿੱਖਾਂ ਨੇ ਆਪਣੇ ਝੂਠੇ ਆਗੂ ਬਣੇ ਰਹੇ ਤੇ ਆਪਾਂ ਹੁਣ ਸੱਚੇ ਆਗੂ ਸਿਆਣਨੇ ਆ ਸਰਦਾਰ ਅਮਰਤਪਾਲ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ ਨੌਜਵਾਨਾਂ ਨੂੰ ਬੇਨਤੀ ਆ ਲਹਿਰ ਬਣਾ ਦਿਓ ਅਮਰਤਪਾਲ ਸਿੰਘ ਖਾਲਸਾ ਜੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸੇ ਦੀ ਹਾਂ ਲੱਖਾ ਸਿੰਘ ਸਦਾਣਾ ਦੀ ਤੇ ਲੁਧਿਆਣੇ ਤੋਂ ਕੀ ਦੀ ਬਣਾਉਗੇ ਭਣਾ ਹੁਣ ਉੱਥੇ ਬੰਦੇ ਦੋ ਨੇ ਆਪਣੇ ਅਸ਼ਵਾਲ ਸਿੰਘ ਸੰੜੜਾ ਵੀ ਭੁੱਲ ਗਿਆ ਤੂੰ ਕੰਮ ਨਹੀਂ ਪਉਦਾ ਪਿਓ ਨੂੰ ਕੀ ਕੁਝ ਕਰੇ ਆਪਣੇ ਲਈ ਸੰੜੜੇ ਦੇ ਪੁੱਤਰ ਸਾਹਿਬ ਨੇ ਉਹ ਵੀ ਆਪਣਾ ਬੰਦਾ ਉਹ ਉਹ ਅਮਰਤਪਾਲ ਦੇ ਹੱਕ 'ਚ ਬਹੁਤ ਬੋਲਿਆ ਮੇਰੇ ਹੱਕ 'ਚ ਵੀ ਬੋਲ ਕੇ ਗਿਆ ਹੁਣ ਕੜਿੱਕੀ ਜਾਨ 'ਚ ਫਸ ਗਈ ਇਹ ਕੰਮ ਗੰਦਾ ਹੈ ਹਾਂ ਪਰ ਆਪਾਂ ਨੂੰ ਆਪਣਾ ਬੰਦਾ ਹੈ ਇੱਕ ਨੂੰ ਬਿਠਾਓ ਉਹਨੂੰ ਦੂਜੇ ਆਪਾਂ ਕੌਣ ਹੁੰਨੇ ਬਿਠਾਉਣ ਵਾਲੇ ਬਾਪੂ ਜੀ ਇਹ ਗੱਲ ਮੰਨਣਾ ਤਾਂ ਉਹੀ ਬਾਰੇ ਨੇ ਆਰੇ ਤੇ ਇੱਥੋਂ ਨਾ ਖੜੇ ਹੋਣ ਦਿੰਦੇ ਆਪਾਂ ਜਿਹੜੇ ਉਹ ਖੜੇ ਹੋਏ ਨਾ ਸਿੱਕ ਥੋੜੀ ਨੇ ਉਹ ਸਿੱਕ ਨਹੀਂ ਹੈ ਨਾ ਮੈਣੀ ਨੂੰ ਸ਼ਰਮ ਸਿੰਘ ਵਾਲਾ ਹਟਿਆ ਉਹ ਦੁਸ਼ਮਣ ਹੈ ਸਾਰੀਆਂ ਗੱਲਾਂ ਛੱਡੋ ਸੇਕੜੂ ਇੱਕ ਮਾਂ ਦਾ ਪੁੱਤ ਅੰਦਰ ਹੈ ਉਹ ਬਾਹਰ ਆਉਂਦਾ ਹੈ ਕਿਸੇ ਸਾਰਾ ਕੁਝ ਛੱਡ ਦੋ ਕਿਸੇ ਇੱਕ ਮਾਂ ਦਾ ਪੁੱਤਰ ਅੰਦਰ ਹੈ 10000 ਬੰਦੇ ਨੂੰ ਅਮਰ ਸਿਕਾਇਆ ਉਹਨਾਂ ਲਈ ਉਹ ਬਾਹਰ ਆਉਂਦਾ ਹੈ ਗੱਲ ਕਰੇ ਲੋਕ ਸਮਝਦੇ ਨਹੀਂ ਪਾਗਲ ਲੋਕ ਨੇ ਇਹਨਾਂ ਨੂੰ ਚੋਰ ਲੁਟੇਰੇ ਜਿਵੇਂ ਮੈਂ ਸ਼ਰਿਆਮ ਕਹਣਾ ਚੋਰ ਨੇ ਲੁਟੇਰੇ ਨੇ ਆਪਦੇ ਜਵਾਕਾਂ ਤੇ ਢਪਰਨ ਵਾਲੇ ਨੇ ਹੋਰ ਨਾ ਪੱਲੇ ਪੱਖ ਨਹੀਂ ਹੁਣ ਇਹਨੀਆਂ ਚੋਰੀਆਂ ਬੰਦ ਹੁੰਦੀਆਂ ਮਤ ਪਾਲ ਕਰਕੇ ਹੁਣ ਇਹਨਾਂ ਨੇ ਉਹ ਬਿਠਾਵਾ ਲੈ ਕੇ ਆਉਣੀ ਹੁਣ ਇਹਨਾਂ ਨੂੰ ਸ਼੍ਰੋਮਣੀ ਗੁਰਦਵਾਰਾ ਕਬਾਣਾ ਜਿਹੜੀ ਗੋਲਕਾਂ ਦੀ ਕਮਾਈ ਇਹਨਾਂ ਨੇ ਖਾਧੀ ਅੱਜ ਤੱਕ ਉਹ ਬੰਦ ਹੁੰਦੀ ਲਾਦੀ ਆ ਜੇ ਆਪਣਾ ਖਾਸਾ ਚਲੂਗਾ ਆਪਣਾ ਸਾਰੇ ਕਿਤੇ ਰਾਜ ਹੋ ਜੂ ਗੁਰਦੁਆਰਿਆਂ 'ਚ ਆਪਣੇ ਚੰਗੇ ਨੇਕ ਸਿੱਖ ਬੈਠਣਗੇ ਹਰ ਇੱਕ ਘਰੇ ਗੁਰਗਰਾ ਚੰਗਾ ਗ੍ਰੰਥੀ ਆ ਜੋ ਸਿੱਖੀ ਦਾ ਪ੍ਰਚਾਰ ਕਰੂ ਜਵਾਕਾਂ ਨਸ਼ਾ ਕਰਨੀ ਨਹੀਂ ਜਿਹੜੀ ਮਾਇਆ ਹੋਊਗੀ ਆਪਾਂ ਮਾਇਆ ਕੀ ਕਰਨੀ ਹੈ ਹਨਾ ਮਾਇਆ ਤਾਂ ਆਪਾਂ ਸਿੱਟੀ ਆ ਗੁਰੂ ਗੋਬਿੰਦ ਸਿੰਘ ਨੇ ਕਹਿਆ ਸੋਨਾ ਸਿੱਟ ਕੇ ਲੋਹਾ ਚੱਕਿਆ ਆਪੋ ਤਾਂ ਲੋਹੇ ਵਾਲੇ ਬੰਦੇ ਆ ਲੋਹੇ ਲੋਹਾ ਖਾਨੇ ਆ ਲੋਹਾ ਪੀਣੇ ਆ ਸੋਪਾਈ ਬੋਟਾਂ ਪਾਓ ਅਮਰਪਤ ਸਿੰਘ ਪਾਲ ਸਿੰਘ ਖਾਲਸਾ ਨੂੰ ਸਾਰੇ ਸਿੱਖਾਂ ਨੂੰ ਸਿੱਖੀ ਦੀ ਲਹਿਰ ਬਣਾ ਦਿਓ ਆਉਣ ਵਾਲਾ ਭਵਖਾ ਸੁਰੱਖਿਤ ਹੋ ਜੂ ਬਾਕੀ ਛੋਡੀ ਮਰਜੀ ਆ ਛੱਤਰ ਖਾਈ ਜਾਂਦਾ ਫਿਰ ਹੋਰ ਕਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ